ਪਰ ਜਿਹੜਾ ਭੁੱਖਦਾ ਅੱਗੇ ਆਉਣ ਵਾਲਾ ਸਮਾਂ ਜਿੱਦਾਂ ਹੁਣ ਅਸੀਂ ਦੱਸਦੇ ਹੁੰਦੇ ਆ ਵੀ ਆਹ ਕੰਮ ਹੋਏਗਾ ਉਹ ਹੋਏਗਾ ਜਿਹੜਾ ਤਾਂ ਮੰਨ ਲਿਆ ਉਹ ਸੁਖੀ ਰਹਿਣਗੇ ਇਹਨਾਂ ਨੇ ਨਾ ਮੰਨਿਆ ਬਹੁਤ ਦੁਖੀ ਹੋਣਗੇ ਅਮਰੀਕਾ ਦੇ ਵਿੱਚ ਇੱਕ ਆਪਣਾ ਉੱਥੇ ਸੇਵਾਦਾਰ ਹੈ ਉਹਨੇ ਅੱਜ ਮੈਨੂੰ ਫੋਨ ਕੀਤਾ ਕਹਿੰਦਾ ਮਹਾਰਾਜ ਤੁਸੀਂ ਬਿਲਕੁਲ ਸੱਚੀ ਗੱਲ ਕਹਿੰਦੇ ਹੋ ਜੋ ਤੁਸੀਂ ਕਹਿੰਦੇ ਹੋ ਬਿਲਕੁਲ ਕਹਿੰਦੇ ਸੱਚੀ ਗੱਲ ਮੈਂ ਐਮਐਸ ਸਪੈਸੀਫਾਈਕਰ ਹੋਣ ਕਰ ਲਿਆ ਵਿਕਰ ਆਨ ਕਰਕੇ ਨਾ ਫਿਰ ਮੈਂ ਸੁਣਾਇਆ ਮੈਂ ਕਿ ਸੁਣੋ ਜਰਾ ਕਹਿੰਦੇ ਮਹਾਰਾਜ ਸਾਡੇ ਨੇੜੇ ਉੱਥੇ ਅੰਗਰੇਜ਼ ਐ ਅੰਗਰੇਜ਼ ਐ ਉਹਨੇ ਸਾਲ ਦਾ ਰਾਸ਼ੀ ਨਿਜਮਾ ਕੀਤਾ ਹੋਇਆ ਹੈ ਸਾਲ ਦਾ ਰਾਸ਼ੀ ਨਿਜਮਾ ਕੀਤਾ ਹੋਇਆ ਤੇ ਪੂਰਾ ਪਾਣੀ ਜਮਾ ਕੀਤਾ ਹੋਇਆ ਟਾਰਚ ਰੱਖੀ ਹੋਈ ਐ ਕਹਿੰਦਾ ਵੀ ਮੈਂ ਇਹਨੂੰ ਪੁੱਛਿਆ ਤੂੰ ਯਾਰ ਸਾਲ ਦਾ ਰਾਸ਼ੀ ਨੇ ਜਮਾ ਕੀਤਾ ਹੋਇਆ ਹੈ ਕਹਿੰਦਾ ਤੁਸੀਂ ਨਹੀਂ ਕੀਤਾ ਕਹਿੰਦਾ ਨਾਲ ਇਹਨਾਂ ਵੀ ਆ ਜਿਹੜੇ ਤੁਹਾਡੇ ਸਾਥ ਇਹ ਤੁਹਾਡੇ ਗੁਰੂ ਨੇ ਕਹਿੰਦਾ ਕਿ ਤੂੰ ਬਚਨ ਨਹੀਂ ਮੰਨਦੇ ਤੂੰ ਸੱਚ ਕਹਿੰਦੇ ਪਏ ਸਾਲ ਦਾ ਰਸ਼ਨ ਸਾਡੀ ਜਮਾ ਕੀਤਾ ਹੋਇਆ ਹੁਣ ਆਪਾਂ ਸੋਚੋ ਆਪਾਂ ਤਿੰਨ ਮਹੀਨੇ ਦਾ ਰਸ਼ਨ ਨਹੀਂ ਜਮਾ ਕੀਤਾ ਹੈ ਨਹੀਂ ਤਾਂ ਨਹੀਂ ਕਿਹੜੇ ਮਹੀਨੇ ਕੀਤਾ ਪੈਸੇ ਤੁਹਾਡੇ ਕੋਲ ਹੋਣਗੇ ਥਾਣਾ ਨਹੀਂ ਮਿਲਣਾ ਰਸ਼ਨ ਨਹੀਂ ਮਿਲਣਾ ਪਾਣੀ ਦੀ ਬੜੀ ਦਿੱਕਤ ਆਏਗੀ ਪਾਣੀ ਨਹੀਂ ਮਿਲਣਾ ਕੋਈ ਜੇ ਪਾਣੀ ਉਹ ਆ ਗਿਆ ਪਾਣੀ ਕੂੜੇ ਨੂੰ ਕਿੱਥੇ ਮਿਲੇਗਾ ਪਾਣੀ ਜਬ ਹੋਣਾ ਚਾਹੀਦਾ। ਘੱਟੋ ਘੱਟ 6 ਮਹੀਨੇ ਦਾ ਰਾਸ਼ਨ ਦਾ ਸਬੇਦਾਰ ਸਭ ਹੋਣਾ ਚਾਹੀਦਾ ਆਪਣੇ ਘਰ 'ਚ। ਪੈਸੇ ਨੂੰ ਆਪਾਂ ਕੀ ਕਰਾਂਗੇ ਜੇ ਰਾਸ਼ਨ ਨਾ ਮਿਲੇ। ਅਮਰੀਕਾ ਦੇ ਵਿੱਚ ਮੈਨੂੰ ਉਹਦਾ ਰਾਸ਼ਨ ਦਾ ਫੋਨ ਆਇਆ ਸੀ। ਕਹਿੰਦਾ ਕੈਨੇਡਾ ਵਿੱਚ 6-6 ਮਹੀਨੇ ਦਾ ਦੁਨੀਆ ਰਾਸ਼ਨ ਜਮ੍ਹਾਂ ਕਰ ਦਿੱਤੀ। ਅੱਛਾ ਹੁੰਦਾ। ਆਪਾਂ ਨੂੰ ਪਤਾ ਨਹੀਂ ਹੈ। ਕਹਿੰਦਾ ਉਹਦਾ ਰਾਸ਼ਨ ਦਾ ਮੰਜੀ ਤਾਂ ਹੈ। ਕੈਨੇਡਾ ਵਿੱਚ 6 ਮਹੀਨੇ ਦਾ ਰਾਸ਼ਨ ਜਮ੍ਹਾਂ ਕਰਦੇ ਫੇ ਸੁੱਕਾ ਰਾਸ਼ਨ ਜਿਹੜਾ ਖਰਾਬ ਨਹੀਂ ਹੁੰਦਾ। ਵੀ ਚਲੋ ਖਾਈ ਜਾਵਾਂਗੇ ਬਹਿ ਕੇ। ਛੇਵੇਂ ਰਾਸ਼ਨ ਦੁਨੀਆ ਜਮਾ ਕਰਦੀ ਪਈ ਹੈ ਆਪਣਾ ਆਪਣਾ ਧਿਆਨ ਨਹੀਂ ਹੈ ਆਵਾਜ਼ੀ ਰੌਲਾ ਪਾਣ ਦੇ ਪੈਸੇ ਕੋਈ ਸੁਣਦਾ ਨਹੀਂ ਫਟਫਟ ਆਪਣੀ ਸੰਗਤ ਨੂੰ ਤਾਂ ਝੋਸਾ ਕਰਨ ਚਾਹੀਦਾ ਉਹ ਗਰੇਜ ਦੇਖੋ ਸਾਲ ਦਾ ਰਾਸ਼ਨ ਜਮਾ ਕੀਤਾ ਹੋਇਆ ਸੋਤ ਕਹਿੰਦਾ ਮੈਨੂੰ ਪੁਛਿਆ ਤੂੰ ਸਾਲ ਦਾ ਰਾਸ਼ਨ ਜਮਾ ਕੀਤਾ ਹੈ ਕਹਿੰਦਾ ਵੀ ਆ ਤੁਹਾਡੇ ਸਾਥ ਜੋ ਇਹ ਕਹਿੰਦੇ ਵੀ ਸਹੀ ਕਹਿੰਦੇ ਪਏ ਕਹਿੰਦਾ ਤੁਹਾਨੂੰ ਪਤਾ ਹੀ ਨਹੀਂ ਸਾਲ ਦਾ ਪਾਣੀ ਜਮਾ ਕੀਤਾ ਹੋਇਆ ਨੇ ਬੋਤਲਾ ਭਰ ਕੇ ਨਹੀਂ 10-10 ਲੀਟਰ ਦੀਆਂ ਕੀ ਜਮਾ ਕੀਤਾ ਕਹਿੰਦਾ ਕੋਈ ਮਿਸਾਲ ਕੋਲ ਫਿਰ ਦੇਖਾਂਗੇ ਹੁਣ ਜਮਾ ਕਰ ਲਓ ਸੋਚੋ ਵੀ ਉਹ ਆਪਣੇ ਸੰਬੇਚੋਰੀ ਅੰਗਰੇਜ਼ ਬੰਦਾ ਉਹਨੂੰ ਕਿਹਨੇ ਦੱਸਦਾ ਮੈਨੂੰ